ਸਾਚਖੰਡ ਸ਼੍ਰੀ ਹਰਮੰਦਰ ਸਾਹਿਬ ਜਾਣ ਤੋਂ ਪਹਿਲਾਂ ਸਾਰਾ ਗੜੀ ਸਰਾਵਾਂ ਚ ਆਪਣਾ ਕਮਰਾ ਬੁੱਕ ਕਰਾਉਂਦੇ ਹੋ ਤਾਂ ਇੱਕ ਖਬਰ ਤੁਹਾਡੇ ਲਈ ਹੈ ਕਿਉਂਕਿ ਆਨਲਾਈਨ ਸਾਰਾ ਗੜੀ ਸਰਾਵਾਂ ਚ ਕਮਰਾ ਬੁੱਕ ਕਰਾਉਣ ਵਾਲੇ ਹੁਣ ਸਾਈਬਰ ਠੱਗਾਂ ਦਾ ਸ਼ਿਕਾਰ ਹੋ ਰਹੇ ਨੇ ਸਾਈਬਰ ਠੱਗਾ ਨੇ ਸਾਚਖੰਡ ਸ਼੍ਰੀ ਹਰਮੰਦਰ ਸਾਹਿਬ ਜਾਣ ਵਾਲੀ ਸੰਗਤ ਨੂੰ ਆਪਣਾ ਨਿਸ਼ਾਨਾ ਬਣਾ ਲਿਆ ਹੈ ਜਿਹੜੀ ਵੀ ਸੰਗਤ ਆਨਲਾਈਨ ਸਾਰਾ ਗੜੀ ਸਰਾਵਾਂ ਚ ਆਪਣਾ ਕਮਰਾ ਬੁੱਕ ਕਰਾਉਂਦੀ ਹੈ ਠੱਗ ਉਹਨਾਂ ਦੇ ਕੋਲੋਂ ਪੈਸੇ ਪਵਾ ਲੈਂਦੇ ਨੇ ਪਰ ਬਦਲੇ ਚ ਉਹਨਾਂ ਨੂੰ ਕਿਸੇ ਵੀ ਤਰੀਕੇ ਦੀ ਕੋਈ ਵੀ ਰਸੀਦ ਨਹੀਂ ਦਿੰਦੇ ਇਸ ਕਰਕੇ ਸਰਾਵਾਂ ਦੇ ਮੈਨੇਜਰ ਵੱਲੋਂ ਵੀ ਲੋਕਾਂ ਨੂੰ ਸੰਗਤਾਂ ਨੂੰ ਅਪੀਲ ਕੀਤੀ ਜਾ ਰਹੀ ਹੈ ਕਿ ਸੰਗਤਾਂ ਅਜਿਹੇ ਸਾਈਬਰ ਠੱਗਾਂ ਤੋਂ ਸਤਰਕ ਰਹਿਣ ਜਦੋਂ ਵੀ ਤੁਸੀਂ ਆਨਲਾਈਨ ਕਮਰਾ ਬੁੱਕ ਕਰਾਉਣਾ ਤਾਂ ਬਿਹਦ ਧਿਆਨ ਦੇ ਨਾਲ ਕਰਵਾਇਆ ਜਾਵੇ ਕਿਉਂਕਿ ਇਹ ਤਾਜ਼ਾ ਮਾਮਲਾ ਸਾਹਮਣੇ ਆਇਆ ਇਸ ਤੋਂ ਪਹਿਲਾਂ ਵੀ ਲੋਕ ਸਾਈਬਰ ਠੱਗਾਂ ਦੀ ਠੱਗੀ ਦਾ ਸ਼ਿਕਾਰ ਹੋ ਚੁੱਕੇ ਨੇ ਲੋਕਾਂ ਨੂੰ ਸਾਈਬਰ ਠੱਗ ਕਹਿੰਦੇ ਨੇ ਕਿ ਤੁਸੀਂ ਸਾਡੇ ਖਾਤੇ ਦੇ ਵਿੱਚ 3100 ਰੁਪਇਆ ਪਾਓ ਤੇ ਸੰਗਤਾਂ ਜਿਨ੍ਹਾਂ ਨੇ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਵਿਖੇ ਦਰਸ਼ਨ ਦੀਦਾਰੀਆਂ ਦੇ ਲਈ ਆਉਣਾ ਉਹ ਪੈਸੇ ਪਾ ਦਿੰਦੇ ਨੇ ਪਰ ਬਦਲੇ ਚ ਉਹਨਾਂ ਨੂੰ ਕਿਸੇ ਵੀ ਤਰੀਕੇ ਦੀ ਕੋਈ ਵੀ ਰਸੀਦ ਨਹੀਂ ਮਿਲਦੀ ਜਦੋਂ ਆ ਕੇ ਉਹ ਪੁੱਛਦੇ ਨੇ ਕਿ ਸਾਡਾ ਕਮਰਾ ਬੁੱਕ ਹੋਇਆ ਤਾਂ ਉਹਨਾਂ ਨੂੰ ਕਿਹਾ ਜਾਂਦਾ ਕਿ ਤੁਹਾਡਾ ਕਮਰਾ ਬੁੱਕ ਨਹੀਂ ਹੋਇਆ ਕਿਉਂਕਿ ਉਹਨਾਂ ਦੇ ਨਾਲ ਸਾਰਾ ਗੜੀ ਸਰਾਵਾ ਤੋਂ ਕੋਈ ਵੀ ਬੰਦਾ ਗੱਲਬਾਤ ਨਹੀਂ ਕਰ ਰਿਹਾ ਹੁੰਦਾ ਬਲਕਿ ਉਹ ਸਾਈਬਰ ਠੱਗਾਂ ਦੇ ਨਾਲ ਗੱਲ ਕਰਦੇ ਨੇ ਤੇ ਸਾਈਬਰ ਠੱਗਾਂ ਨੂੰ ਹੀ ਪੈਸੇ ਭੇਜ ਦਿੰਦੇ ਨੇ ਸੋ ਪੁਲਿਸ ਦੇ ਵੱਲੋਂ ਵੀ ਇਹ ਦਾਵਾ ਜਿਹੜਾ ਕੀਤਾ ਜਾ ਰਿਹਾ ਕਿ ਅਸੀਂ ਜਲਦ ਹੀ ਇਹਨਾਂ ਸਾਈਬਰ ਠੱਗਾਂ ਨੂੰ ਫੜ ਲਵਾਂਗੇ ਤੇ ਦੂਜੇ ਪਾਸੇ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਆਉਣ ਵਾਲੀ ਸੰਗਤ ਨੂੰ ਵੀ ਸੁਚੇਤ ਕੀਤਾ ਜਾ ਰਿਹਾ ਕਿ ਜਦੋਂ ਵੀ ਤੁਸੀਂ ਕਮਰੇ ਬੁੱਕ ਕਰਾਉਣੇ ਨੇ ਤਾਂ ਬੇਹੱਦ ਧਿਆਨ ਦੇ ਨਾਲ ਸਤਰਕ ਹੋ ਕੇ ਕਮਰੇ ਬੁੱਕ ਕਰਵਾਓ ਤਾਂ ਜੋ ਤੁਸੀਂ ਕਿਤੇ ਸਾਈਬਰ ਠੱਗਾਂ ਦੀ ਠੱਗੀ ਦਾ ਸ਼ਿਕਾਰ ਨਾ ਹੋ ਜਾਵੋ ਵਾਇਕੁਰ ਜੀ ਦਾ ਖਾਲਸਾ ਵਾਇਕੁਰ ਜੀ ਕੀ ਬਤ ਮੈਂ ਜੀ ਗੁਰਪ੍ਰੀਤ ਸਿੰਘ ਮੈਂਡਰ ਸਰਾਵਾ ਮੈਂ ਕੋ ਜਾ ਦਰਬਾਰ ਸਾਹਿਬ ਨਾਲ ਖਾਤਾ ਜਿਹੜੀਆਂ ਸਰਾਵਾਂ ਉਹਨਾਂ ਦੀ ਮੈਨੇਜਮੈਂਟ ਮੇਰ ਕੋ ਆ ਤੇ ਇਹਦੇ ਚ ਜਿਹੜੀਆਂ ਸਾਡੀਆਂ ਕੋਈ ਦੋ ਜਿਹੜੀਆਂ ਸਰਾਵਾਂ ਆਨਲਾਈਨ ਆ ਮਾਤਾ ਗੰਗਾ ਜੀ ਨਵਾਸ ਤੇ ਸਾਰਾ ਗੜੀ ਨਵਾਸ ਸਾਰਾ ਗੜੀ ਨਵਾਸ ਜਿਹੜੀ ਆ ਉੱਥੇ ਪਹਿਲਾਂ ਵੀ ਅੱਠਵੇਂ ਤੇ ਬਿੰਨਾ ਹੈ ਜਿਹੜੀ ਸਾਹਿਬ ਅੱਥਾ ਅੰਗ ਨੇ ਠੱਗੀ ਮਾਰੀ ਸੀ ਉਹਦੀ ਕੰਪਲੀਟ ਆ ਚੁੱਕੀ ਸੀ ਉਹਦੇ ਤੇ ਤਕਰੀਬਨ ਕਾਰਵਾਈ ਪੁਲਿਸ ਨੇ ਕਰਦੇ ਆ ਉਹਦਾ ਅਕਾਊਂਟ ਬੰਦ ਚ ਰੁਕ ਗਿਆ ਪਰ ਬੰਦਾ ਟ੍ਰੇਸਿੰਗ ਆ ਹੁਣ ਵੀ ਆ ਚਾਰ ਪੰਜ ਦਿਨ ਤੋਂ ਲਗਾਤਾਰ ਸਾਡੇ ਕੋਲ ਕੰਪਲੇਂਟ ਲਾਸਟ ਮਿੰਟ ਆ ਚੁੱਕੀਆਂ ਤੇ ਕਾਫੀ ਉਹ ਜਿਹੜੇ ਆਪਣੇ ਕਯੂਆਰ ਰਿਪੋਰਟ ਦੇ ਥਰੂ ਪੈਸੇ ਜਿਹੜੇ ਆਪਣੇ ਅਕਾਊਂਟ ਚ ਪਾ ਆ ਚੁੱਕਾ ਉਹ ਵੈਬਸ ਆਪਣਾ WhatsApp ਤੇ ਨੰਬਰ ਜਾਰੀ ਕਰਦਾ WhatsApp ਤੇ ਉਹਨੂੰ ਕਾਲ ਹੁੰਦੀ ਜਦੋਂ ਪੈਸੇ ਪਾ ਲੈਂਦਾ WhatsApp ਨੰਬਰ ਬੰਦ ਕਰ ਦਿੰਦਾ ਤੇ ਸੰਕਟਾ ਨੂੰ ਬਰਾਹ ਕਰੀ ਜਾਂਦਾ ਮੇਰੀ ਸੰਕਟਾ ਨੂੰ ਵੀ ਬੇਚਤੀ ਆ ਕਿ ਘੱਟੋ ਘੱਟ ਜਿਹੜੀਆਂ ਸਾਡੀਆਂ ਵੈਬਸਾਈਟ ਚੱਲਦੀਆਂ ਜਿਹੜੀਆਂ ਸਾਡੀਆਂ ਆਨਲਾਈਨ ਬੁਕਿੰਗ ਦੀਆਂ ਸਾਈਟਾਂ ਉੱਤੇ ਹੀ ਕਮਰਾ ਬੁਕ ਕੀਤਾ ਜਾਵੇ ਤਾਂ ਜੋ ਲੋਕ ਤਕਦੀਰ ਸ਼ਿਕਾਰ ਨਾ ਹੋਣ ਕਿ ਲੱਗਦਾ ਹੈ ਕਿ ਇਸ ਵਾਰ ਦੇ ਸਾਈਬਰ ਧੋਖੇ ਪਹਿਲਾਂ ਹੀ ਸ਼ਿਕਾਰਾਂ ਆ ਚੁੱਕੇ ਨੇ ਉਹ ਛੁੱਟੀਆਂ ਦਾ ਸੈਜ਼ਨ ਚੱਲ ਰਿਹਾ ਹੈ ਤੇ ਹੋਰ ਵੀ ਸ਼ਿਕਾਰ ਪਾ ਸਕਦੇ ਨੇ ਲੋਕ ਐਕਚੁਅਲੀ ਗੁਰੂ ਘਰ ਜਿਹੜੀਆਂ ਸੌਫਟਵੇਅਰ ਕਾਰਨ ਹੁੰਦੇ ਆ ਜਿਹੜੀ ਸੰਗਤਾਂ ਨੂੰ ਜਲਦੀ ਗੁਮਰਾਹ ਕਰਕੇ ਸਾਈਬਰ ਠੱਗ ਕਰ ਲੈਂਦੇ ਆ ਜੇ ਸੰਗਤਾਂ ਜਿਹੜੀਆਂ ਠੱਗੀ ਦਾ ਸ਼ਿਕਾਰ ਸ਼ੇਤੀ ਹੋ ਜਾਂਦੀਆਂ ਨੇ ਮੇਰੀ ਅਪਰੋਚ ਪ੍ਰਸ਼ਾਸਨ ਨੂੰ ਵੀ ਇਹੋ ਵੇਦਦੀ ਹੈ ਕਿ ਇੱਥੇ ਇਮੀਡੀਏਟਲੀ ਕਾਰਵਾਈ ਕੀਤੀ ਜਾਵੇ ਅਤੇ ਇੱਥੇ ਸਖ਼ਤ ਕਾਰਵਾਈ ਇਹੋ ਜੀ ਕੀਤੀ ਜਾਵੇ ਤਾਂ ਜੋ ਆਉਣ ਵਾਲੇ ਦਿਨਾਂ 'ਚ ਕੋਈ ਹੋਰ ਕੋਈ ਇਹੋ ਜਿਹਾ ਠੱਗ ਪੈਦਾ ਨਾ ਹੋ ਸਕੇ। ਇੱਕ ਉਸ ਪ੍ਰਸ਼ਾਸਨ ਨੂੰ ਤੁਸੀਂ ਬੰਦ ਕੋਤ ਦਿੱਤਾ ਕਿ ਆਸਵਾਸ। ਸੀਪੀ ਸਾਹਿਬ ਨੇ ਤੇ ਜਿਹੜੇ ਆਪਣੇ ਹੈਪੀ ਪ੍ਰਸ਼ਾਸਨ ਨੇ ਉਹਨਾਂ ਨੇ ਪੂਰਾ ਸਾਨੂੰ ਵਿਸ਼ਵਾਸ ਹੋਇਆ ਕਿ ਤੇ ਇਮੀਡੀਏਟਲੀ ਕਾਰਵਾਈ ਹੋਵੇ। ਸਾਈਬਰ ਸੈੱਲ ਇਹਨਾਂ ਦਾ ਜੋ ਹੈਗੇ ਜਿਹੜੇ ਉਹਨਾਂ ਦੇ ਦੋ ਇਹ ਸਾਈਬਰ ਠੱਗ ਜਲਦੀ ਹੀ ਵਲਬ ਕੇ ਉਹਨਾਂ ਦੇ ਸਲਾਖਾਂ ਦੇ ਪਿੱਛੇ ਕੀਤਾ ਜਾਊਗਾ। ਇੱਕ ਕੰਪਲੇਂਟ जनरल मैनेजर सार, सारागढ़ी सरा से की तरफ से उन्होंने हमें कंप्लेंट में लिखा है कि जो भी कोई सारागढ़ी सराह के कमरे जो बुक कराते हैं उनके कमरे नहीं बुक हो रहे और पैसे और भी अकाउंट में जा रहे हैं क्यू आर कोड वगैरह ऑनलाइन दिया हुआ है तो हम वेरीफाई करते हैं कि कौन ऐसे फ्रॉड कर रहा है तो अभी कंप्लेंट आई है और हम उसको साइबर में भेज के उसके पूरी जांच पड़ताल कर देखो ये सारी जगह काफ़ी जगह पर फ्रॉड हो रहे हैं जैसे अमेजॉन तो वगैरह पे भी और भी कई जगह पे फॉल्स क्यू आर कोड दे के या फॉल्स वेबसाइट बना के तो पंजाब पुलिस ने काफी हद तक काफ़ी साइबर क्राइम केसेस सॉल्व किए हैं और सक्सेसफुल भी रही है काफी हद तक और हम ये भी

जहाँ पे भी ऑनलाइन आप शॉपिंग या ऑनलाइन ट्रांजेक्शन कुछ भी ऑनलाइन करती हैं जहाँ पे मनी की इन्वॉल्वमेंट है अपना एड्रेस और क्रेडिट कार्ड नंबर डेबिट कार्ड नंबर थोड़ा ध्यान से देंगे